ਸਭ ਤੋਂ ਪਹਿਲਾਂ ਤਾਂ ਸਤਿਕਾਰਯੋਗ ਪੱਤਰਕਾਰ ਦੋਸਤੋ, ਆਪ ਸਭ ਦਾ ਅਸੀਂ ਇੱਕ ਜਿਹੜਾ ਤੁਸੀਂ ਇੱਕ ਸ਼ਾਰਟ ਜਿਹੇ ਨੋਟਿਸ ਦੇ ਉੱਤੇ ਸਾਡੀ ਰਿਕੁਐਸਟ ਨੂੰ ਪ੍ਰਵਾਨ ਕੀਤਾ ਹੈ, ਇੱਥੇ ਪਹੁੰਚੇ ਹੋ, ਤੁਹਾਡਾ ਸਭ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਮੁੱਚੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ। ਸਾਡੀ ਅੱਜ ਦੀ ਤੁਹਾਡੇ ਨਾਲ ਗੱਲਬਾਤ ਕਰਨ ਦਾ, ਅੱਜ ਦੀ ਪ੍ਰੈਸ ਦੇ ਵਿੱਚ ਜੋ ਅਸੀਂ ਗੱਲ ਰੱਖਣੀ ਚਾਹੁੰਦੇ ਹਾਂ, ਮੇਨ ਗੱਲ ਇਹ ਹੈ ਕਿ ਕਿਸਾਨਾਂ ਦੇ ਉੱਤੇ, ਮਜ਼ਦੂਰਾਂ ਦੇ ਉੱਤੇ, ਛੋਟੇ ਵਪਾਰੀਆਂ ਤੇ, ਦੁਕਾਨਦਾਰਾਂ ਤੇ ਜਿਸ ਤਰ੍ਹਾਂ ਦੇ ਸਰਕਾਰ ਦੇ ਬਾਰ-ਬਾਰ ਹਮਲੇ ਹੋ ਰਹੇ ਨੇ, ਉਹਨਾਂ ਹਮਲਿਆਂ ਦੇ ਮੱਦੇਨਜ਼ਰ ਅਸੀਂ ਲਗਾਤਾਰ ਲੜਦੇ ਆ ਰਹੇ ਹਾਂ। ਤੁਸੀਂ ਦੇਖਿਆ ਖਨੌਰੀ, ਸ਼ੰਭੂ, ਰਤਨਪੁਰਾ ਬਾਰਡਰਾਂ ਤੇ ਬੈਠ ਕੇ ਆਪਾਂ ਲਗਭਗ ਸਾਲ ਭਰ ਲੜਾਈ ਲੜੀ ਹੈ ਔਰ ਉਸ ਲੜਾਈ ਦਾ ਜਿਹੜਾ ਮੇਨ ਇਸ਼ੂ ਸੀਗਾ ਉਹ ਸੀ ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਦੀ ਕਰਜ਼ ਮੁਕਤੀ ਤੇ ਐਮਐਸਪੀ ਗਾਰੰਟੀ ਕਾਨੂੰਨ, ਜਿਹੜਾ ਕਿ ਸਿੱਧਾ ਸਿੱਧਾ ਕੇਂਦਰ ਨਾਲ ਸੰਬੰਧਿਤ ਸੀ। ਇਹ ਸਰਕਾਰ ਨੇ ਸਾਡੀਆਂ ਮੰਗਾਂ ਮੰਨੀਆਂ ਹੋਈਆਂ ਸੀ, ਪੰਜਾਬ ਸਰਕਾਰ ਨਾਲ ਕੋਈ ਮਤਲਬ ਨਹੀਂ ਸੀ ਇਹਨਾਂ ਗੱਲਾਂ ਦਾ। ਇਹ ਜਿਹੜੀਆਂ ਮੰਗਾਂ ਸੀ, ਜੇ ਇਹਨਾਂ ਨੂੰ ਵਿਸਥਾਰ ਨਾਲ ਚੈੱਕ ਕਰੀਏ ਤਾਂ ਇਹ ਸੀਗਾ, ਜਿਹੜੀ ਜੇ ਇਕੱਲੀ ਆਪਾਂ ਐਮਐਸਪੀ ਗਰੰਟੀ ਕਾਨੂੰਨ ਨੂੰ ਲੈ ਲਈਏ, ਮੇਰਾ ਖਿਆਲ ਆ ਹਰ ਇੱਕ ਪੰਜਾਬ ਵਾਸੀ ਦੀ ਉਹ ਸਾਂਝੀ ਮੰਗ ਸੀ। ਵੇਖਣ ਨੂੰ ਲੱਗਦੀ ਸੀਗੀ ਇਨਡਾਇਰੈਕਟ ਢੰਗ ਨਾਲ ਵੀ ਕਿਸਾਨਾਂ ਦੀ ਇਕੱਲਿਆਂ ਦੀ ਹੈ, ਫਸਲ ਦਾ ਰੇਟ ਮੰਗਦੇ, ਲੇਕਿਨ ਜਿਸ ਤਰ੍ਹਾਂ ਧਰਤੀ ਹੇਠਲੇ ਪਾਣੀ ਦੇ ਲੌਸੇਜ ਦੀ ਗੱਲ ਆਉਂਦੀ ਸੀ, ਰੋਜ਼ ਐਕਸਪਰਟ ਬੋਲਦੇ ਸੀ ਕਿ ਧਰਤੀ ਹੇਠਲਾ ਪਾਣੀ ਗਿਆ, ਧਰਤੀ ਹੇਠਲਾ ਪਾਣੀ ਗਿਆ, ਤਾਂ ਉਹਦਾ ਇੱਕੋ ਹੀ ਹੱਲ ਆਪਣੇ ਕੋਲੇ ਨਜ਼ਰ ਆਉਂਦਾ ਸੀ ਕਿ ਡਾਈਵਰਸੀਫਿਕੇਸ਼ਨ ਹੋਵੇ, ਲੋਕ ਝੋਨੇ ਤੋਂ ਛੱਡਣ ਫਸਲਾਂ ਤੇ ਦੂਸਰੀਆਂ ਤੇ ਆਉਣ। ਔਰ ਉਹਦੇ ਲਈ ਡਾਈਵਰਸੀਫਿਕੇਸ਼ਨ ਤਦੇ ਸੰਭਵ ਹੈ, ਪੋਸੀਬਲ ਹੈ, ਅਗਰ ਐਮਐਸਪੀ ਗਰੰਟੀ ਕਾਨੂੰਨ ਅਦਰ ਕ੍ਰੌਪਸ ਦੇ ਉੱਤੇ ਮਿਲੇ ਤਾਂ। ਸੋ ਇਹ ਕਹਿਣ ਤੋਂ ਭਾਵ ਆ ਵੀ ਇਨਡਾਇਰੈਕਟ ਢੰਗ ਦੇ ਨਾਲ ਸਾਰੀ ਹੀ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ, ਹਰ ਇੱਕ ਪੰਜਾਬੀ ਪੰਜਾਬ 'ਚ ਵਸਣ ਵਾਲੇ ਦੀ ਇਹ ਸਾਂਝੀ ਮੰਗ ਆ, ਪਾਣੀ ਹਰ ਇੱਕ ਨੇ ਪੀਣਾ ਹੈ, ਕੇਵਲ ਕਿਸਾਨਾਂ ਨੇ ਨਹੀਂ। ਤੋ ਉਹਨਾਂ ਹਾਲਾਤਾਂ ਦੇ ਵਿੱਚ ਜਿਸ ਵੇਲੇ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਮੀਟਿੰਗ ਤੇ ਬੁਲਾ ਕੇ ਸਾਡੇ ਅੰਦੋਲਨ ਦੇ ਉੱਤੇ ਹਮਲਾ ਕੀਤਾ, ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕੀਤਾ, ਤਾਂ ਇੱਕ ਤਰ੍ਹਾਂ ਦਾ ਵਹਿਮ ਪਾਲ ਲਿਆ ਸਰਕਾਰ ਨੇ ਕਿ ਜੀ ਹੁਣ ਕਿਸਾਨ ਕੁੱਟਤੇ ਅਸੀਂ, ਮੋਰਚੇ ਖੇੜਤੇ, ਸ਼ਾਇਦ ਕਿਸਾਨ ਡਰ ਕੇ ਘਰੇ ਬੈਠ ਜਾਣਗੇ। ਤੇ ਉਸ ਦਹਿਸ਼ਤ ਦੇ ਵਿੱਚੋਂ ਅੱਜ ਕਿਸਾਨਾਂ ਦੀਆਂ ਜ਼ਮੀਨਾਂ ਤੇ ਹਮਲਾ ਕੀਤਾ ਜਾ ਸਕਦਾ ਹੈ। ਇਹ ਦੋਨਾਂ ਪਰ ਸਰਕਾਰਾਂ ਵੱਲੋਂ ਹਮਲੇ ਹੋਏ। ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਲਿਆਂਦੀ ਗਈ ਔਰ ਕੇਂਦਰ ਵੱਲੋਂ ਜਿਹੜਾ ਪਿੱਛੇ ਹੁਣ ਯੂ ਟਰਨ ਲੈਂਦਾ ਵੀ ਕੇਂਦਰ ਸਰਕਾਰ ਆਪਾਂ ਨੂੰ ਨਜ਼ਰ ਆ ਰਹੀ ਹੈ, ਉਹਨਾਂ ਨੇ ਕਿਹਾ ਕਿ ਅਸੀਂ ਅਕਤੂਬਰ ਦੇ ਮਹੀਨੇ ਦੇ ਵਿੱਚ ਅਮਰੀਕਾ ਨਾਲ ਵੱਡੇ ਸਮਝੌਤੇ ਕੀਤੇ ਜਾ ਸਕਦੇ ਨੇ, ਜਿਨ੍ਹਾਂ ਦੇ ਵਿੱਚ ਐਗਰੀ ਐਗਰੀਕਲਚਰ ਨਾਲ ਰਿਲੇਟਡ ਪ੍ਰੋਡਕਟ, ਜਿਹਦੇ ਵਿੱਚ ਮੱਕਾ, ਸੋਇਆਬੀਨ ਬਾਹਰੋਂ ਆਉਣਾ ਸੀ, ਔਰ ਨਾਲ ਦੀ ਨਾਲ ਪੋਲਟਰੀ ਤੇ ਡੇਅਰੀ, ਇਹਨਾਂ ਦੇ ਪ੍ਰੋਡਕਟ ਬਾਹਰੋਂ ਆਉਣੇ ਸੀ। ਤਾਂ ਖੇਤੀ ਦੇ ਨਾਲ ਜੁੜੇ ਨੇ ਦੋਨੇ ਧੰਦੇ ਇਹ ਕਿਸੇ ਨਾ ਕਿਸੇ ਰੂਪ ਦੇ ਵਿੱਚ। ਹਰ ਇੱਕ ਖੇਤੀ ਕਰਨ ਵਾਲੇ ਨੂੰ ਜਿੱਥੇ ਪ੍ਰਭਾਵਿਤ ਕਰਨਾ ਸੀ ਇਹਨੇ। ਔਰ ਮੈਂ ਜਿਹੜੀ ਕਹੀ ਹੈ ਨਾ ਕਿ ਲੋਕਾਂ ਤੇ ਵਾਰ ਹੈ, ਜਿਹੜੀ ਮੱਕੀ ਬਾਹਰੋਂ ਆਉਣੀ ਹੈ ਜਾਂ ਜਿਹੜਾ ਸੋਇਆਬੀਨ ਬਾਹਰੋਂ ਆਉਣਾ ਹੈ, ਉਹ ਹੈ ਜੀਐਮ ਕ੍ਰੌਪ। ਔਰ ਉਹ ਜਿਹੜੀ ਜੀਐਮ ਕ੍ਰੌਪ ਆ, ਉਹ ਐਡੀ ਖਤਰਨਾਕ ਚੀਜ਼ ਹੈ। ਅਸੀਂ ਅਸੀਂ ਜਿਹੜੇ ਲੋਕ ਆ, ਜ਼ਮੀਨਾਂ ਵਾਲੇ ਲੋਕ ਆ, ਅਸੀਂ ਤੇ ਆਪਦੇ ਖੇਤ ਦੇ ਵਿੱਚ ਸਰੋਂ ਬੀਜ ਕੇ ਵੀ ਤੇਲ ਪੈਦਾ ਕਰ ਲਾਂਗੇ, ਅਸੀਂ ਆਪਦੇ ਖੇਤ ਦੇ ਵਿੱਚ ਮੂੰਗੀ ਬੀਜ ਕੇ ਦਾਲਾਂ ਪੈਦਾ ਕਰ ਲਾਂਗੇ। ਸਾਨੂੰ ਨਹੀਂ ਲੋੜ ਉਹਨਾਂ ਚੀਜ਼ਾਂ ਦੀ, ਬਿਲਕੁਲ ਨਹੀਂ ਵਰਤਾਂਗੇ। ਲੇਕਿਨ ਆਮ ਪਬਲਿਕ ਆ ਜਿਹੜੀ, ਉਹਨੂੰ ਸੋਇਆਬੀਨ ਦਾ ਤੇਲ ਵੀ ਖਾਣਾ ਪੈਣਾ। ਸੋਇਆਬੀਨ ਦੀਆਂ ਬਣੀਆਂ ਹੋਈਆਂ ਜਿਹੜੀਆਂ ਖਲਾਂ ਨੇ, ਉਹ ਜਾਨਵਰਾਂ ਦੇ ਵਿੱਚ ਦੀ, ਜਾਨਵਰਾਂ ਦੇ ਮੀਟ ਦੇ ਥਰੂ ਤੇ ਜਾਨਵਰਾਂ ਦੇ ਦੁੱਧ ਦੇ ਥਰੂ ਉਹ ਸਾਡੇ ਲੋਕਾਂ ਨੂੰ ਮਤਲਬ ਇਸਤੇਮਾਲ ਖਾਣੀਆਂ ਬੱਚਿਆਂ ਨੂੰ ਪੈਣੀਆਂ ਨੇ। ਯਾਨੀ ਇਨਡਾਇਰੈਕਟ ਢੰਗ ਦੇ ਨਾਲ ਸਾਡੇ ਆਮ ਲੋਕਾਂ ਦੀ ਸਿਹਤ ਦੇ ਨਾਲ ਇੱਕ ਖਿਲਵਾੜ ਕਰਨ ਦੀ ਕੋਸ਼ਿਸ਼ ਇਹ ਹੋ ਰਹੀ ਸੀ, ਜਿਹਦੇ ਤੋਂ ਕੇਂਦਰ ਸਰਕਾਰ ਹੁਣ ਯੂ ਟਰਨ ਲੈਂਦੀ ਨਜ਼ਰ ਆ ਰਹੀ ਹੈ। ਕਹਿ ਰਹੇ ਨੇ, ਤੁਹਾਡੇ ਚੈਨਲਾਂ ਦੇ ਮਾਧਿਅਮ ਤੋਂ ਖਬਰ ਆ ਰਹੀ ਹੈ ਕਿ ਜੀ ਸਰਕਾਰ ਨੇ ਕਹਿਤਾ ਵੀ ਅਸੀਂ ਤਾਂ ਕਿਸਾਨਾਂ ਦੇ ਨਾਲ ਹੈ, ਕੋਈ ਅਜਿਹਾ ਸਮਝੌਤਾ ਨਹੀਂ ਕਰਾਂਗੇ ਜੋ ਸਾਡੇ ਕਿਸਾਨਾਂ ਦਾ ਨੁਕਸਾਨ ਕਰੇ। ਲੇਕਿਨ ਮੈਂ ਪੁੱਛਣਾ ਚਾਹੁੰਦਾ ਕਿ ਜੇ ਭਾਰਤ ਸਰਕਾਰ ਸੱਚੀਓ ਕਿਸਾਨਾਂ ਨਾਲ ਹੈ ਤੇ ਭਾਈ ਫਿਰ ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਦੇਣ 'ਚ ਕੀ ਦਿੱਕਤ ਹੈ? ਉਹ ਕਿਉਂ ਨਹੀਂ ਬਣ ਰਿਹਾ? ਲੋ ਲੋਕਾਂ ਦੀ ਉੱਠ ਰਹੀ ਮੂਵਮੈਂਟ ਆ ਜਿਹੜੀ, ਉਹਦੀ ਘਬਰਾਹਟ ਦੇ ਵਿੱਚੋਂ ਸਰਕਾਰ ਪਿੱਛੇ ਹਟੀ। ਮੈਂ ਕਹਿੰਦਾ ਫਿਰ ਵੀ ਅੱਛੀ ਗੱਲ ਹੈ ਕਿ ਚਲੋ ਮੂਵਮੈਂਟ ਹੋ ਰਹੀ ਹੈ, ਸਰਕਾਰ ਪਿੱਛੇ ਹਟੀ ਹੈ, ਚੰਗੀ ਗੱਲ ਹੈ। ਲੇਕਿਨ ਦੂਸਰੇ ਜਿਹੜੇ ਮੁੱਦੇ ਨੇ, ਜਿਵੇਂ ਐਮਐਸਪੀ ਗਰੰਟੀ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਦੇਸ਼ ਦੇ ਕਿਸਾਨਾਂ ਨਾਲ ਕੀਤੇ ਹੋਰ ਸਾਰੇ ਵਾਅਦੇ, ਉਹ ਵੀ ਤਾਂ ਸਰਕਾਰ ਪੂਰੇ ਕਰੇ ਨਾ। ਸੋ ਆਪਾਂ ਇਹ ਜਿਹੜੀਆਂ ਗੱਲਾਂ ਮੈਂ ਤੁਹਾਡੇ ਨਾਲ ਕੀਤੀਆਂ ਨੇ, ਮੇਰਾ ਕਹਿਣ ਦਾ ਭਾਵ ਆ ਕਿ ਸਰਕਾਰ ਦਾ ਚੌਤਰਫਾ ਵਾਰ ਹੈ, ਕੇਂਦਰ ਦਾ ਵੀ ਔਰ ਸਟੇਟ ਗਵਰਨਮੈਂਟ ਦਾ ਵੀ। ਸਟੇਟ ਗਵਰਨਮੈਂਟ ਨੇ ਲੈਂਡ ਪੂਲਿੰਗ ਲੈ ਕੇ ਆਂਦੀ ਹੈ, ਜਿਹਨੂੰ ਪੂਰਾ ਪੂਰਾ ਪੰਜਾਬ ਅੱਜ ਉਸ ਉਹਨੂੰ ਰਿਜੈਕਟ ਕਰ ਰਿਹਾ ਹੈ। ਕੱਲਾ ਆਪਾਂ ਆ ਲੋਕ ਨਹੀਂ, ਜਿਹੜੇ ਆਮ ਆਦਮੀ ਪਾਰਟੀ ਦੇ ਚਹੇਤੇ ਨੇ ਜਾਂ ਇਹਨਾਂ ਦੇ ਆਪਦੇ ਐਮਐਲਏ ਸਾਹਿਬਾਨ, ਇਹਨਾਂ ਦੇ ਚੇਅਰਮੈਨ, ਇਹਨਾਂ ਦੇ ਬਲਾਕ ਪ੍ਰਧਾਨ, ਇਹਨਾਂ ਦੇ ਜ਼ਿਲ੍ਹਿਆਂ ਦੇ ਅਹੁਦੇਦਾਰ, ਉਹ ਉਹਨੂੰ ਰਿਜੈਕਟ ਕਰਕੇ ਪਾਰਟੀ ਦੇ ਵਿੱਚੋਂ ਅਸਤੀਫੇ ਦੇਣੇ ਸ਼ੁਰੂ ਕੀਤੇ ਹੋਏ ਨੇ। ਜੇ ਉਹ ਅਸਤੀਫੇ ਦੇ ਰਹੇ ਤੇ ਫਿਰ ਇਹ ਕਿਹੜੇ ਢੰਗ ਨਾਲ ਕਹਿ ਰਹੇ ਨੇ? ਕਿਸਾਨਾਂ ਨੂੰ ਕਹਿੰਦੇ ਅਸੀਂ ਸਮਝਾਵਾਂਗੇ, ਕਿਸਾਨਾਂ ਨੂੰ ਸਮਝ ਨਹੀਂ ਆ ਰਹੀ, ਜਥੇਬੰਦੀਆਂ ਲੋਕਾਂ ਨੂੰ ਉਲਝਾ ਰਹੀਆਂ ਨੇ, ਪੋਲੀਟੀਕਲ ਪਾਰਟੀਆਂ ਲੋਕਾਂ ਦੇ ਵਿੱਚ ਗਲਤ ਭਰਮ ਫੈਲਾ ਰਹੀਆਂ ਨੇ। ਉਹ ਭਾਈ ਤੁਹਾਡਿਆਂ ਨੂੰ ਤਾਂ ਤੁਸੀਂ ਸਮਝਾ ਲਓ, ਉਹ ਕਾਹਦੇ ਲਈ ਅਸਤੀਫੇ ਦੇਣੇ ਸ਼ੁਰੂ ਕਰਤੇ ਉਹਨਾਂ ਨੇ? ਜਿਹੜੇ ਜਿਹੜੇ ਬੰਦਿਆਂ ਨੂੰ ਸਮਝ ਆ ਰਹੀ ਹੈ ਕਿ ਸਿੱਧਾ ਸਿੱਧਾ ਪੰਜਾਬ ਦੇ ਨਾਲ ਧੋਖਾ ਹੋ ਰਿਹਾ ਹੈ, ਪੰਜਾਬ ਦੇ ਕਿਸਾਨਾਂ ਦੀ ਪੈਂਹਠ ਹਜ਼ਾਰ ਏਕੜ ਜ਼ਮੀਨ ਲੈਣ ਦਾ ਹਮਲਾ ਕੀਤਾ ਜਾ ਰਿਹਾ। ਸਵਾਲ ਇੱਥੇ ਹੁਣ ਇਹ ਖੜਾ ਹੁੰਦਾ ਹੈ ਕਿ ਜਿਹੜੀਆਂ ਪੂਰੇ ਪੰਜਾਬ ਦੇ ਕਿਸੇ ਵੀ ਸ਼ਹਿਰ ਚਲੇ ਜਾਓ, ਕੋਈ ਸ਼ਹਿਰ ਤੁਹਾਨੂੰ ਇਹੋ ਜਿਹਾ ਨਹੀਂ ਮਿਲੇਗਾ ਜਿੱਥੇ ਕੋਈ ਨਾ ਕੋਈ ਕਲੋਨੀਆਂ ਪਹਿਲਾਂ ਬਣਾਉਣ ਦੀ ਪ੍ਰਪੋਜ਼ਲ ਬਣੀ ਔਰ ਜ਼ਮੀਨਾਂ ਪਈਆਂ ਨੇ। ਹੁਣ ਜਦੋਂ ਜ਼ਮੀਨਾਂ ਪਈਆਂ ਹੈ, ਉਹਨਾਂ ਜ਼ਮੀਨਾਂ ਦੇ ਭਾਈ ਬਣਾ ਲਓ ਪਹਿਲਾਂ। ਜੇ ਤੁਹਾਨੂੰ ਲੱਗਦਾ ਹੈ ਕਿ ਕਿਸੇ ਲੋਕਾਂ ਨੂੰ ਜਿਹੜੀ ਪਾਪੂਲੇਸ਼ਨ ਸਾਡੀ ਵੱਧ ਗਈ ਆ, ਉਹਨਾਂ ਨੂੰ ਘਰਾਂ ਦੀ ਲੋੜ ਹੈ, ਤਾਂ ਫਿਰ ਆਪਾਂ ਦੇਖ ਲੈਂਦੇ ਆ। ਉਦੋਂ ਵੀ ਅਗਲੀ ਗੱਲ ਹੈ, ਜਿਹੜੀ ਪਾਪੂਲੇਸ਼ਨ ਦੇ ਕੋਲੇ ਵਿਚਾਰਿਆਂ ਕੋਲੇ ਛੱਤ ਹੈ ਨਹੀਂ, ਜਿਹੜੇ ਝੁੱਗੀਆਂ ਝੋਪੜੀਆਂ 'ਚ ਰਹਿੰਦੇ ਆ, ਕੀ ਇਹ ਏਡੀਆਂ ਏਡੀਆਂ ਬਿਲਡਿੰਗਾਂ ਉਸਾਰ ਕੇ ਉਹਨਾਂ ਨੂੰ ਉਹਦੇ ਵਿੱਚ ਫਲੈਟ ਫਲੈਟ ਦੇ ਦੇਊਗੀ ਸਰਕਾਰ? ਕੀ ਉਹਨਾਂ ਵਾਸਤੇ ਆ? ਬਿਲਕੁਲ ਨਹੀਂ। ਇਹ ਇਨਡਾਇਰੈਕਟ ਢੰਗ ਦੇ ਨਾਲ ਸਾਡੀ ਜ਼ਮੀਨ ਬਿਲਕੁਲ ਫ੍ਰੀ ਆਫ ਕਾਸਟ ਲੋਕਾਂ ਤੋਂ ਲੁੱਟ ਕੇ ਫਿਰ ਇਹਨੂੰ ਇਹਦੇ ਇਹਨੂੰ ਅੱਗੇ ਬਿਲਡਰਸ ਨੂੰ ਦੇਣਾ ਤੇ ਉਹਨਾਂ ਦੇ ਰਾਹੀਂ ਕਰੋੜਾਂ ਰੁਪਈਆ ਆਪਦੀ ਇਲੈਕਸ਼ਨ ਫੰਡ ਲਈ ਇਕੱਠਾ ਕਰਨ ਦੀ ਇੱਕ ਸ਼ੜਯੰਤਰ ਹੈ ਜਿਹੜਾ ਸਰਕਾਰ ਕਰ ਰਹੀ ਹੈ। ਜਿਹੜਾ ਅਸੀਂ ਫ੍ਰੀ ਆਫ ਕਾਸਟ ਕਿਉਂ ਕਹਿ ਰਹੇ ਹਾਂ? ਦੇਖੋ, ਇੱਕ ਏਕੜ ਆ ਜਿਹੜੀ ਜੋ ਇਹਨਾਂ ਦੀ ਪਾਲਿਸੀ ਹੈ, ਪਾਲਿਸੀ 'ਚ ਇਹ ਹੈ ਕਿ ਤੁਸੀਂ ਸਾਨੂੰ ਇੱਕ ਏਕੜ ਜ਼ਮੀਨ ਦਿਓ, ਅਸੀਂ ਉਹਦੇ ਅਗੇਂਸਟ ਤੁਹਾਨੂੰ ਵਾਪਸ ਬਾਰਾਂ ਸੌ ਗਜ ਜਗ੍ਹਾ ਦੇਵਾਂਗੇ। ਸਾਡੀ ਲੈਣੀ ਤੁਸੀਂ ਅਠਤਾਲੀ ਸੌ ਚਾਲੀ ਗਜ ਹੈ ਤੇ ਸਾਡੀ ਚੋਂ ਹੀ ਤੁਸੀਂ ਬਾਰਾਂ ਸੌ ਗਜ ਸਾਨੂੰ ਦੇ ਕੇ ਕਹਿ ਰਹੇ ਹੋ ਕਿ ਬਹੁਤ ਵੱਡਾ ਤੁਹਾਡੇ ਤੇ ਅਹਿਸਾਨ ਕਰਾਂਗੇ ਜੀ, ਅਸੀਂ ਤੁਹਾਨੂੰ ਤੁਹਾਨੂੰ ਅਸੀਂ ਕਰੋੜਾਂਪਤੀ ਬਣਾ ਦਿਆਂਗੇ। ਤਾਂ ਸਾਡਾ ਇੱਥੇ ਸਵਾਲ ਹੈ ਕਿ ਜੇ ਸੱਚੀਓ ਤੁਸੀਂ ਕਿਸਾਨ ਪੱਖੀ ਹੋ, ਉਹ ਭਾਈ ਇਹ ਕਿਹੜਾ ਕਿਸਾਨ ਪੱਖੀਆਂ ਵਾਲਾ ਫੈਸਲਾ ਹੈ ਕਿ ਛੱਤੀ ਸੌ ਗਜ ਜ਼ਮੀਨ ਸਾਡੀ ਛੱਤੀ ਸੌ ਚਾਲੀ ਗਜ ਬਿਨਾਂ ਕੋਈ ਪੈਸਾ ਦਿੱਤੇ ਹੀ ਹੜੱਪ ਲੈਣੀ ਹੈ? ਇਹਦਾ ਬੜਾ ਵੀ ਮਤਲਬ ਇਹ ਤਾਂ ਇੱਕ ਤਰੀਕਾ, ਜਿਵੇਂ ਆਮ ਕਹਾਵਤ ਹੈ ਕਿ ਕਿਸੇ ਨੂੰ ਡਾਕੂ ਨੇ ਆ ਕੇ ਲੁੱਟ ਲਿਆ ਤੇ ਲੁੱਟਣ ਤੋਂ ਬਾਅਦ ਸਾਰਾ ਘਰ ਦੀਆਂ ਗੰਢਾਂ ਬੰਨ੍ਹ ਕੇ ਲੈ ਗਏ ਤੇ ਵਿੱਚੋਂ ਦਸ ਰੁਪਈਏ ਤੁਰੇ ਜਾਂਦੇ ਉਹਨਾਂ ਦੇ ਘਰੇ ਬੈਠੀ ਇੱਕ ਬੱਚੀ ਨੂੰ ਦੇ ਕੇ ਸਿਰ ਤੇ ਹੱਥ ਧਰ ਜਾਣ ਕਿ ਲਓ ਬੇਟਾ, ਆ ਅਸੀਂ ਤੈਨੂੰ ਅਸੀਂ ਕੰਨਿਆਦਾਨ ਕਰਨ ਲੱਗੇ ਆ। ਇਹ ਉਹ ਕਰਨ ਲੱਗੀ ਹੈ ਸਾਡੀ ਸਰਕਾਰ। ਸਾਡਾ ਇੱਕ ਇੱਕ ਏਕੜ ਲੁੱਟ ਕੇ ਤੇ ਬਾਰਾਂ ਸੌ ਗਜ ਦੇ ਕੇ ਸਾਡੀਆਂ ਬੱਚੀਆਂ ਦੇ ਸਿਰ ਤੇ ਹੱਥ ਧਰਨ ਵਾਲੀਆਂ ਗੱਲਾਂ ਨੇ। ਆਉਣ ਵਾਲੀ ਸੋਲਾਂ ਅਗਸਤ ਨੂੰ ਰਈਆ ਮੰਡੀ ਦੇ ਵਿੱਚ ਇੱਕ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਵੱਡਾ ਇਕੱਠ ਕਰਕੇ ਭਗਵੰਤ ਮਾਨ ਸਰਕਾਰ ਨੂੰ ਇਹ ਪਿੱਛੇ ਮੋੜਨ ਦਾ ਕੰਮ ਕਰਾਂਗੇ ਔਰ ਸਾਡੀ ਵਾਰਨਿੰਗ ਹੈ ਸਰਕਾਰ ਨੂੰ ਕਿ ਕਿਸੇ ਵੀ ਕੀਮਤ ਦੇ ਉੱਤੇ ਅਸੀਂ ਕਿਸਾਨਾਂ ਦੀਆਂ ਜ਼ਮੀਨਾਂ ਨਹੀਂ ਜਾਣ ਦਿਆਂਗੇ। ਔਰ ਇਹਦੇ ਚੋਂ ਅਗਲੀ ਗੱਲ ਹੈ ਜਿਹੜੀ ਜਿਹੜੀ ਮੈਂ ਕੇਂਦਰ ਦੀ ਗੱਲ ਕੀਤੀ ਹੈ, ਕੇਂਦਰ ਸਰਕਾਰ ਦੇ ਖਿਲਾਫ, ਇਹਨਾਂ ਪਾਲਿਸੀ ਦੇ ਖਿਲਾਫ ਜਾਂ ਸਾਡੀਆਂ ਜਿਹੜੀਆਂ ਅਧੂਰੀਆਂ ਪਈਆਂ ਮੰਗਾਂ ਨੂੰ ਮਨਵਾਉਣ ਦੇ ਲਈ, ਜਿਵੇਂ ਐਮਐਸਪੀ ਗਰੰਟੀ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਦੀ ਕਰਜ਼ ਮੁਕਤੀ, ਕਿਸਾਨਾਂ ਦੇ ਪਏ ਕੇਸ ਵਾਪਸ ਕਰਵਾਉਣੇ, ਲੈਂਡ ਐਕੁਜੀਸ਼ਨ ਐਕਟ ਦੋ ਹਜ਼ਾਰ ਤੇਰਾਂ ਜਿਹੜਾ ਬੜੀ ਵੱਡੀ ਲੜਾਈ ਲੜਨ ਤੋਂ ਬਾਅਦ ਬਣਾਇਆ ਔਰ ਸਰਕਾਰ ਨੇ ਉਹਦੀ ਬੜੀਆਂ ਅਮੈਂਡਮੈਂਟ ਵਿੰਗੇ ਟੇਢੇ ਢੰਗ ਨਾਲ ਕਰਨ ਦੀ ਕੋਸ਼ਿਸ਼ ਕੀਤੀ, ਉਹ ਸਭ ਨੂੰ ਰੱਦ ਕਰਵਾ ਕੇ ਉਸੇ ਲੈਂਡ ਐਕੁਜੀਸ਼ਨ ਐਕਟ ਨੂੰ ਮੁੜ ਦੁਬਾਰਾ ਬਹਾਲ ਕਰਾਉਣਾ। ਇਹਨਾਂ ਗੱਲਾਂ ਨੂੰ ਲੈ ਕੇ ਅਸੀਂ ਪੱਚੀ ਅਗਸਤ ਨੂੰ ਇੱਕ ਦਿਨ ਦਾ ਪ੍ਰੋਗਰਾਮ ਲੱਖਾਂ ਕਿਸਾਨਾਂ ਦੀ ਗਿਣਤੀ ਪੂਰੇ ਭਾਰਤ ਦੇ ਵਿੱਚੋਂ ਦਿੱਲੀ ਦੇ ਵਿੱਚ ਤੁਹਾਨੂੰ ਨਜ਼ਰ ਆਏਗੀ। ਇਹ ਸਾਡਾ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨ ਤੋਂ ਇਹ ਮੇਨ ਪਰਪਸ ਸੀ ਜਿਹੜਾ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਸੀ। ਮੈਂ ਫਿਰ ਪਹਿਲਾਂ ਹੀ ਗੱਲ ਇਹ ਕਰੀ ਹੈ ਕਿ ਨੋ ਪ੍ਰੋਬਲਮ, ਐਸੀ ਕੋਈ ਅਸੀਂ ਇਕੱਠਿਆਂ ਨੇ ਲੜਾਈ ਲੜੀ ਆ, ਕੀ ਹੋ ਗਿਆ ਜੀ ਅੱਜ ਅਸੀਂ ਮਤਲਬ ਉਸ ਤੋਂ ਬਾਅਦ ਸਾਡੀ ਅਜੇ ਕੋਈ ਇਸ ਵਿਸ਼ੇ ਦੇ ਉੱਤੇ ਮੀਟਿੰਗ ਨਹੀਂ ਹੋਈ, ਲੇਕਿਨ ਜੇ ਉਹ ਕਰ ਰਹੇ ਨੇ ਉਹ ਵੀ ਸਾਡੇ ਨੇ, ਅਸੀਂ ਉਹਨਾਂ ਦੇ ਨਾਲ ਆ। ਇੱਕ ਵਾਰ ਕਲੀਅਰ ਕਰਦੇ ਹਾਂ ਲਾਸਟ ਦੇ ਉੱਤੇ ਗੱਲ, ਕਈ ਵਾਰੀ ਭੁਲੇਖਾ ਰਹਿ ਜਾਂਦਾ ਸਰਕਾਰ ਨੂੰ ਵੀ ਇਹ ਖਿੰਡੇ ਨੇ, ਸ਼ਾਇਦ ਕੁੱਟ ਕੇ ਕੋਈ ਮਸਲਾ ਹੱਲ ਕਰ ਲਾਂਗੇ। ਕਿਸੇ ਵੀ ਗਰੁੱਪ ਤੇ ਅਗਰ ਸਰਕਾਰ ਕਿਸੇ ਤਰ੍ਹਾਂ ਦੀ ਵੀ ਅਤਿਆਚਾਰ ਕਰੇਗੀ, ਅਸੀਂ ਮੂਹਰਲੇ ਪਾਸੇ ਹੋ ਕੇ ਖੜਾਂਗੇ ਆਪਦੇ ਸਾਥੀਆਂ ਦੇ ਨਾਲ।
ਮੈਂ ਸਤਨਾਮ ਸਿੰਘ ਬਾਗੜੀਆਂ, ਪ੍ਰਧਾਨ ਪਗੜੀ ਸੰਭਾਲਾ ਔਰ ਮੈਂਬਰ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਭਾਰਤ। ਜਿਵੇਂ ਪ੍ਰਧਾਨ ਜੀ ਨੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਆਪ ਜੀ ਨੂੰ ਦੱਸ ਦਿੱਤੀਆਂ ਨੇ। ਜਿਹੜਾ ਅਗਲਾ ਰਈਏ ਦੇ ਵਿੱਚ ਸਾਡਾ ਪ੍ਰੋਗਰਾਮ ਜਿਹੜੀ ਆ ਕਾਨਫਰੰਸ ਜਿਹੜੀ ਵੱਡੀ ਹੋ ਰਹੀ ਹੈ ਕਿਸਾਨਾਂ ਦੀ, ਉਹਦੇ ਸੰਬੰਧ ਵਿੱਚ ਦੱਸਣਾ ਚਾਹੁੰਦੇ ਵੀ ਅਸੀਂ ਪ੍ਰਬੰਧ ਬਹੁਤ ਵੱਡੇ ਕੀਤੇ ਨੇ। ਇੱਕ ਉੱਥੇ ਸ਼ੈੱਡ ਦੀ ਵਿਵਸਥਾ ਜਿਹੜੀ ਆ ਉਹ ਬਹੁਤ ਵੱਡਾ ਵਾ, ਤੇ ਜਿਹੜੀ ਸਾਡੀ ਜਿੰਨੀ ਗੈਦਰਿੰਗ ਆਉਣੀ ਆ, ਕਿਉਂਕਿ ਪਹਿਲਾਂ ਜਿੰਨੀਆਂ ਵੀ ਸਾਡੀਆਂ ਮੀਟਿੰਗਾਂ ਹੋਈਆਂ ਨੇ, ਸਾਡੀਆਂ ਕਾਨਫਰੰਸਾਂ ਹੋਈਆਂ ਨੇ, ਉਹਦੇ ਵਿੱਚ ਸਾਨੂੰ ਜਿਹੜੀ ਘਾਟ ਸੀ ਇਹ ਲੱਗਦੀ ਸੀ ਵੀ ਸਾਡੇ ਕੋਲ ਗੱਡੀਆਂ ਖਿਲਾਰਨ ਦੀ ਜਿਹੜੀ ਜਗ੍ਹਾ ਉਹ ਬਹੁਤ ਘੱਟ ਪੈ ਜਾਂਦੀ ਸੀ। ਇਹ ਮੰਡੀ ਬਹੁਤ ਵੱਡੀ ਹੋਣ ਕਾਰਨ ਜਿਹੜਾ ਵਾ ਇੱਥੇ ਅਸੀਂ ਪ੍ਰਬੰਧ ਜਿਹੜੇ ਅਸੀਂ ਕੀਤੇ ਹੋਏ ਨੇ। ਜਿਹੜੀ ਸੰਗਤ ਆਉਣੀ ਉਹਨਾਂ ਵਾਸਤੇ ਪ੍ਰਸ਼ਾਦੇ ਪਾਣੀ ਦੀ ਜਿਹੜੀ ਆ ਪ੍ਰਬੰਧ ਉਹ ਪੂਰਾ ਹੋਏਗਾ। ਤੇ ਸਾਡੇ ਲੀਡਰ ਜਿਹੜੇ ਆ ਨਿਰੰਤਰ ਇਸ ਜਿਹੜੀ ਆ ਕਾਨਫਰੰਸ ਇਹਨੂੰ ਮਜ਼ਬੂਤ ਕਰਨ ਵਾਸਤੇ ਬੜੀ ਦਿਨ ਰਾਤ ਇੱਕ ਸ਼ਿੱਦਤ ਦੇ ਨਾਲ ਲੱਗੇ ਹੋਏ ਨੇ। ਇਹਦੇ ਵਿੱਚ ਇੱਕ ਸਵਾਲ ਜਿਹੜਾ ਪੱਤਰਕਾਰ ਵੀਰਾਂ ਨੇ ਕੀਤਾ ਸੀ ਪੰਜਾਬ ਸਰਕਾਰ ਦੇ ਵੱਲ ਵੀ ਜਿਹੜੀ ਪੰਜਾਬ ਸਰਕਾਰ ਹੈ ਇਹ ਤੇ ਕਿਸਾਨਾਂ ਦੇ ਹਿਤੈਸ਼ੀ ਸੀ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਵੀ ਡਿਵਰਸੀਫਿਕੇਸ਼ਨ ਦੀ ਜਦੋਂ ਜਦੋਂ ਗੱਲ ਕੀਤੀ ਪੰਜਾਬ ਸਰਕਾਰ ਨੇ, ਭਗਵੰਤ ਮਾਨ ਜਦੋਂ ਸੱਤਾ ਦੇ ਵਿੱਚ ਨਹੀਂ ਸੀਗਾ, ਉਹਨਾਂ ਨੇ ਕਿਹਾ ਵੀ ਡਿਵਰਸੀਫਿਕੇਸ਼ਨ ਵਾਲੇ ਪਾਸੇ ਲੈ ਕੇ ਜਾਵਾਂਗੇ। ਗੰਨੇ ਦੀ ਖੇਤੀ ਜਿਹੜੀ ਆ ਬਹੁਤ ਵੱਡੀ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਕੀਤੀ ਜਾਂਦੀ ਆ, ਜਿਹਦੇ ਵਿੱਚ ਇੱਕ ਕਮੇਟੀ ਬਣੀ ਸੀਗੀ ਜਿਹੜੀ ਸਰਕਾਰ ਦੇ ਨਾਲ ਗੱਲਬਾਤ ਕਰਨੀ ਸੀ ਉਹਨਾਂ ਗੰਨੇ ਦੀਆਂ ਜਿਹੜੀਆਂ ਵੀ ਪ੍ਰੋਬਲਮ ਸੀਗੀਆਂ ਸਾਡੀਆਂ ਉਹਨਾਂ ਨੂੰ ਲੈ ਕੇ। ਉਹਦੇ ਵਿੱਚ ਮੀਟਿੰਗਾਂ ਜਿਹੜੀਆਂ ਸੀ ਇਸ ਅੱਠ ਤਰੀਕ ਨੂੰ ਜਿਹੜੀ ਅੱਠ ਅਗਸਤ ਨੂੰ ਅਸੀਂ ਰੱਖੀ ਸੀ, ਉਹ ਵੀ ਜਿਹੜੀ ਮੁਲਤਵੀ ਜਿਹੜੀ ਸਰਕਾਰ ਨੇ ਕਰ ਦਿੱਤੀ, ਕਿਉਂਕਿ ਸਾਡੀ ਇੱਕ ਵੀ ਮੰਗ ਜਿਹੜੀ ਆ ਉਹ ਸਰਕਾਰ ਜਿਹੜੀ ਉਹ ਪੁਗਾਉਣ ਤੇ ਜਿਹੜੀ ਆ ਉਹ ਨਹੀਂ ਆ ਰਹੀ। ਕਿਉਂਕਿ ਸਾਡੀ ਬਾਰ-ਬਾਰ ਇਹ ਮੰਗ ਹੁੰਦੀ ਆ ਵੀ ਗੰਨੇ ਦਾ ਰੇਟ ਲੈਣਾ ਵਾ, ਗੰਨੇ ਦੀ ਪੇਮੈਂਟ ਲੈਣੀ ਆ। ਜਿਹੜੀ ਇਕਾਹਠ ਰੁਪਈਏ ਸਬਸਿਡੀ ਆ ਸਰਕਾਰ ਨੇ ਦੇਣੀ ਸੀ, ਅਜੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਪਾਈ ਗਈ। ਕੁਛ ਮਿਲਰ ਵੱਲੋਂ ਜਿਹੜੀਆਂ ਨੇ ਸਾਡੀਆਂ ਪੇਮੈਂਟਾਂ ਉਹ ਵੀ ਰੋਕ ਕੇ ਰੱਖੀਆਂ ਗਈਆਂ ਨੇ। ਇਹਦੇ ਸਬੰਧ ਦੇ ਵਿੱਚ ਵੀ ਲੋਕਾਂ ਨੂੰ ਲਾਮਬੰਦ ਕਰਕੇ ਇਸ ਸਰਕਾਰ ਦੇ ਵਾਅਦਾ ਖਿਲਾਫੀ ਦੇ ਜੋ ਉਹਨਾਂ ਦੇ ਮਨਸੂਬੇ ਨੇ ਸਰਕਾਰ ਦੇ ਲੋਕਾਂ ਨੂੰ ਲੁੱਟਣ ਦੇ, ਉਹਦੇ ਜਾਗਰੂਕ ਕਰਨਾ। ਦੂਸਰਾ, ਪੰਜਾਬ ਸਰਕਾਰ ਜਦੋਂ ਆਈ ਸੀ ਇਹਨਾਂ ਕਿਹਾ ਵੀ ਬਾਸਮਤੀ ਬੜੀ ਵੱਡੀ ਪੱਧਰ ਤੇ ਬੀਜੋ ਤੇ ਤੁਹਾਡੀ ਬਾਸਮਤੀ ਜਿਹੜੀ ਆ ਉਹ ਐਮਐਸਪੀ ਦੀ ਗਰੰਟੀ ਕਾਨੂੰਨ ਦੇ ਵਿੱਚ ਦਾਇਰੇ ਦੇ ਵਿੱਚ ਲਿਆ ਕੇ ਉਹ ਖਰੀਦੀ ਜਾਊਗੀ, ਤੇ ਮੂੰਗੀ ਜਿਹੜੀ ਆ ਉਹ ਵੀ ਅਸੀਂ ਖਰੀਦਾਂਗੇ। ਜਦ ਕਿ ਸਾਰੀਆਂ ਹੀ ਗੱਲਾਂ ਦੇ ਉੱਤੇ ਪੰਜਾਬ ਸਰਕਾਰ ਜਿਹੜੀ ਆ ਹਰ ਮਹਾਜ ਦੇ ਉੱਤੇ ਫੇਲ ਹੋਈ ਆ। ਇਸ ਚੀਜ਼ ਨੂੰ ਘਰ ਘਰ ਦੇ ਵਿੱਚ ਲਿਜਾਣ ਤੱਕ ਜਿਹੜੇ ਆ ਸਾਡਾ ਐਸਕੇਐਮ ਜਿਹੜਾ ਗੈਰ ਗੈਰ ਰਾਜਨੀਤਿਕ ਮੋਰਚਾ ਵਾ, ਇਹ ਨਿਰੰਤਰ ਜਿਹੜਾ ਲੜਾਈ ਲੜ ਰਿਹਾ। ਤੇ ਜਿਹੜੀ ਸਾਂਝ ਵਾਲੀ ਗੱਲ ਆ, ਅਸੀਂ ਤੇ ਹਰ ਪਲੇਟਫਾਰਮ ਤੇ ਹਰ ਮਜ਼ਦੂਰ ਨੂੰ, ਹਰ ਮੁਲਾਜ਼ਮ ਨੂੰ, ਹਰ ਕਿਸਾਨ ਨੂੰ ਇਹ ਗੱਲ ਕਹਿੰਦੇ ਆ ਕਿ ਤੁਸੀਂ ਇੱਕ ਪਲੇਟਫਾਰਮ ਦੇ ਉੱਤੇ ਇਕੱਠੇ ਹੋ ਕੇ ਲੜੋ ਤਾਂ ਪੂਰੀ ਸ਼ਿੱਦਤ ਦੇ ਨਾਲ ਲੜੋ, ਜਿੰਨਾ ਚਿਰ ਸਾਡੇ ਕੋਲ ਅਧਿਕਾਰ ਸਾਡੇ ਜਿਹੜੇ ਲਏ ਨਹੀਂ ਜਾਂਦੇ। ਸਾਡੀ ਬੇਨਤੀ ਆ ਕਿ ਜਿਹੜੀ ਸਾਡੀ ਮਹਾਂ ਪੰਚਾਇਤ ਰਈਆ ਦੇ ਵਿੱਚ ਸੋਲਾਂ ਤਰੀਕ ਨੂੰ ਹੋਣ ਜਾ ਰਹੀ ਆ, ਉਹਦੇ ਵਿੱਚ ਸਾਰੀਆਂ ਜਥੇਬੰਦੀਆਂ ਸ਼ਮੂਲੀਅਤ ਕਰਨ, ਭਾਵੇਂ ਉਹ ਮੁਲਾਜ਼ਮਾਂ ਦੀਆਂ ਹੋਣ, ਭਾਵੇਂ ਉਹ ਕਿਸਾਨਾਂ ਦੀਆਂ ਹੋਣ, ਭਾਵੇਂ ਉਹ ਮਜ਼ਦੂਰਾਂ ਦੀਆਂ ਹੋਣ, ਅਸੀਂ ਸਾਰਿਆਂ ਨੂੰ ਨਾਲ ਲੈ ਕੇ ਤੇ ਇਸ ਪੰਜਾਬ ਸਰਕਾਰ ਨੇ ਜਿਹੜੇ ਸਾਡੇ ਨਾਲ ਵਾਅਦਾ ਕੀਤਾ ਸੀ, ਉਹ ਵਾਅਦਾ ਖਿਲਾਫੀ ਜਿਹੜੀ ਉਹਨੂੰ ਯਾਦ ਕਰਾਈ ਜਾ ਸਕੇ ਤੇ ਆਪਣੇ ਅਧਿਕਾਰ ਜਿਹੜੇ ਆ ਉਹ ਲਏ ਜਾ ਸਕਣ।